ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਵੀਰੋ, ਠੀਕ ਠਾਕ ਹੋ? ਲਓ ਜੀ, ਪੰਜ ਛੇ ਜੋੜਿਆਂ ਦਾ ਆਪਾਂ ਅੱਜ ਹੋਰ ਕਰਾਈਏ ਸ਼ੌਂਕ ਤੇ ਇਹ ਜੋੜੇ ਨਵੇਂ ਲਾਤੇ ਬਾਈ, ਆ ਵੀ ਜੋੜੇ ਲਾਤੇ। ਰਾਜਨ ਵਾਲਿਆਂ ਚੋਂ ਬਾਈ ਨਾਰਾ ਇਹ ਮੋਜਾ ਤੇ ਮੀਰਾਬ ਚੋਂ ਕਬੂਤਰੀ ਆ ਬਾਈ, ਸ਼ਾਹ ਅੱਖੀ ਲਾਲ ਮੋਢਿਆਂ ਵਾਲੀ। ਇਹ ਜੋੜੇ ਨਵੇਂ ਲਾਏ ਆ ਬਾਈ, ਕਰੋ ਚੈੱਕ ਤੇ ਦੱਸ ਸਕਦੇ ਹੋ ਇਹਨਾਂ ਦੇ ਬੱਚੇ ਆਪਾਂ ਨੂੰ, ਤੇ ਆਪਾਂ ਦੇ ਦਾਂਗੇ ਇਹਨਾਂ ਦੇ ਬੱਚੇ ਬਾਈ। ਤੇ ਸਪੋਰਟ ਕਰਿਆ ਕਰੋ ਮੇਰਾ ਵੀਰ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰ ਦਿਆ ਕਰੋ। ਲਓ ਜੀ, ਕਰੋ ਚੈੱਕ ਬਾਈ, ਲਾਲ ਚੀਨਾ ਨਾਰਾ ਬਾਈ ਤੇ ਛਿੱਟਿਆਂ ਵਾਲੀ ਥੋੜ੍ਹੇ ਥੋੜ੍ਹੇ ਇਹ ਮਦੀਨ ਹੈ ਕਬੂਤਰੀ, ਕਾਲਾ ਚੀਨਾ ਨਾਰਾ ਹੈ। ਕਰੋ ਚੈੱਕ ਬਾਈ, ਇਹ ਪੁੰਨੂ ਕਲਿਆਂ ਚੋਂ ਕਬੂਤਰ ਆ ਬਾਈ, ਮਦੀਨਾ ਲਾਲ ਚੀਨਿਆਂ ਚੋਂ। ਠੀਕ ਹੈ ਜੀ। ਲਓ ਜੀ, ਕਰਾਈਏ ਇਹ ਤੋਂ ਬਾਅਦ ਤੀਜੇ ਜੋੜੇ ਦਾ ਸ਼ੌਂਕ ਬਾਈ। ਲਓ ਜੀ, ਮਦੀਨ ਬੈਠੀ ਆ, ਗੁਲਾਬੀ ਜਿਹਾ ਮੋਢਾ ਰੰਗ ਕਲਰ ਲੱਗਿਆ ਬਾਈ ਇਹਦੇ। ਠੀਕ ਹੈ ਜੀ। ਇਹ ਬਾਜੀ ਛੱਡੀ ਸੀ ਬਾਈ 5 ਵਜੇ, ਬਹਿ ਗਈ ਸੀ ਇਹ, ਮੌਸਮ ਦਾ ਕੁਛ ਇੱਧਰ ਉੱਧਰ ਕਾਰਨ ਖਰਾਬ ਹੋ ਗਿਆ ਤੇ ਬਹਿ ਗਈ ਸੀ। ਆਹ ਚੈੱਕ ਕਰੋ ਜੀ ਨਰ ਲਾਲ ਚੀਨਾ ਤੇ ਲਾਏ ਆ ਇਹ ਜੋੜੇ ਆਪਣੇ ਸੌਰੀ ਨਵੇਂ, ਤੇ ਇਹਨਾਂ ਦੇ ਬੱਚਿਆਂ ਵਾਸਤੇ ਬੁਕਿੰਗ ਕਰ ਸਕਦੇ ਹੋ ਮੇਰਾ ਭਰਾ। ਲਓ ਜੀ, ਚੌਥਾ ਜੋੜਾ ਕਰੋ ਚੈੱਕ ਬਾਈ, 1000 ਵਾਲਿਆਂ ਚੋਂ। ਗੁਲਾਬੀ ਜਿਹਾ ਕਲਰ ਲੱਗਿਆ ਸਿਰ ਤੇ, ਮਦੀਨਾ ਬਾਈ ਇਹ, ਤੇ ਪਰੇ ਨਰ ਬੈਠਾ ਹੈ, ਚਿੱਟੀਆਂ ਅੱਖਾਂ ਦੇ। ਕਰੋ ਚੈੱਕ। ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਕਰਾਉਣੇ ਆ ਹੋਰ ਜੋੜਿਆਂ ਦੇ ਸ਼ੌਂਕ। ਕਰੋ ਚੈੱਕ ਬਾਈ। ਮੀਰਾਬ ਚੋਂ ਮਦੀਨਾ, ਚਿੱਟੀ ਸਫੈਦ, ਸ਼ਾਹ ਅੱਖੀ, ਤੇ ਇਹ ਨਰ ਇਸੇ ਦੇ ਪੱਠਾ ਹੈਗਾ, ਰਾਜਨ ਵਾਲਿਆਂ ਨੇ ਮੈਸ ਪਾ ਕੇ ਬਾਈ। ਠੀਕ ਹੈ ਜੀ। ਕੁਛ ਜੋੜੇ ਆਹ ਛੱਡ ਤੇ ਬਾਈ, ਇਹਨਾਂ ਨਾਲ ਲਾਤੇ। ਉਹ ਰੱਤਿਆਂ ਦਾ ਜੋੜਾ ਤੇ ਰਾਜਨ ਵਾਲਾ ਕਬੂਤਰ ਤੇ ਮੀਰਾਬ ਕਬੂਤਰੀ ਆ ਸ਼ਾਹ ਅੱਖੀ ਆ ਬੈਠੇ, ਕਰ ਲਓ ਚੈੱਕ ਬਾਈ।